प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें। ਅੱਗਰਵਾਲ ਸਭਾ ਗਿੱਦੜਬਾਹਾ ਵੱਲੋਂ ਯੁਵਾ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਨਾਲ ਅੱਜ ਮਹਾਰਾਜਾ ਅਗਰਸੈਨ ਧਰਮਸ਼ਾਲਾ ਵਿਖੇ ਵਿਸ਼ਾਲ ਮੁਫਤ ਮੈਗਾ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਮੌਕੇ ਵਿਧਾਇਕ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਬਤੌਰ ਮੁੱਖ ਮਹਿਮਾਨ ਸ਼ਿਰਕਤ ਕੀਤੀ ਅਤੇ ਰਿਬਨ ਕੱਟ ਕੇ ਕੈਂਪ ਦਾ ਰਸਮੀ ਉਦਘਾਟਨ ਕੀਤਾ, ਜਿਸ ਉਪਰੰਤ ਵਿਧਾਇਕ ਡਿੰਪੀ ਢਿੱਲੋਂ ਨੇ ਡਾਕਟਰ ਟੀਮ ਨਾਲ ਮੁਲਾਕਾਤ ਕਰਕੇ ਕੈਂਪ ਦਾ ਜਾਇਜ਼ਾ ਲਿਆ। ਇਸ ਮੌਕੇ ਅਸ਼ੀਰਵਾਦ ਮਲਟੀ ਸਪੈਸ਼ਲਿਟੀ ਹਸਪਤਾਲ ਦੇ ਮਾਹਰ ਡਾਕਟਰਾਂ ਨੇ ਵੱਖ-ਵੱਖ ਰੋਗਾਂ ਨਾਲ ਸੰਬੰਧਿਤ ਇੱਕ ਸੌ ਅਠਾਨਵੇਂ ਮਰੀਜ਼ਾਂ ਦੀ ਜਾਂਚ ਕੀਤੀ ਅਤੇ ਮਰੀਜ਼ਾਂ ਨੂੰ ਜ਼ਰੂਰਤ ਅਨੁਸਾਰ ਮੁਫਤ ਦਵਾਈਆਂ ਦਿੱਤੀਆਂ ਗਈਆਂ, ਜਦੋਂ ਕਿ ਵੱਖ-ਵੱਖ ਰੋਗਾਂ ਨਾਲ ਸੰਬੰਧਿਤ ਟੈਸਟ ਵੀ ਮੁਫਤ ਕੀਤੇ ਗਏ। ਇਸ ਮੌਕੇ ਵਿਧਾਇਕ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਸੰਸਥਾ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦੇ ਕਿਹਾ ਕਿ ਲੰਗਰ ਤਾਂ ਬਹੁਤ ਲੱਗਦੇ ਹਨ, ਪਰ ਸੰਸਥਾ ਵੱਲੋਂ ਮੈਡੀਕਲ ਕੈਂਪ ਦਾ ਲਾਇਆ ਗਿਆ ਲੰਗਰ ਖਾਸ ਅਹਿਮੀਅਤ ਰੱਖਦਾ ਹੈ, ਕਿਉਂਕਿ ਆਰਥਿਕ ਪੱਖੋਂ ਕਮਜ਼ੋਰ ਅਤੇ ਕਿਸੇ ਕਾਰਨ ਕਰਕੇ ਆਪਣਾ ਇਲਾਜ ਕਰਾਉਣ ਵਿੱਚ ਅਸਮਰਥ ਲੋਕਾਂ ਲਈ ਇਹ ਕੈਂਪ ਰਾਮਬਾਣ ਤੋਂ ਘੱਟ ਨਹੀਂ। ਇਸ ਲਈ ਉਹਨਾਂ ਨੇ ਸੰਸਥਾ ਦੇ ਪੈਰੋਕਾਰਾਂ ਨੂੰ ਅਜਿਹੇ ਕੈਂਪ ਲਾਉਂਦੇ ਰਹਿਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਅਗਰਵਾਲ ਸਭਾ ਦੇ ਪ੍ਰਧਾਨ ਵਨੀਤ ਜਿੰਦਲ ਮੌਂਟੀ ਨੇ ਸੰਸਥਾ ਦੀਆਂ ਕਾਰਗੁਜ਼ਾਰੀਆਂ ਅਤੇ ਪ੍ਰਾਪਤੀਆਂ ਸੰਬੰਧੀ ਵਿਸ਼ੇਸ਼ ਜਾਣਕਾਰੀ ਦਿੱਤੀ। ਇਸ ਮੌਕੇ ਸੰਸਥਾ ਵੱਲੋਂ ਮੁੱਖ ਮਹਿਮਾਨ ਹਰਦੀਪ ਸਿੰਘ ਡਿੰਪੀ ਢਿੱਲੋਂ ਦਾ ਧੰਨਵਾਦ ਕੀਤਾ ਗਿਆ ਅਤੇ ਉਹਨਾਂ ਨੂੰ ਯਾਦਗਾਰੀ ਚਿੰਨ੍ਹ ਨਾਲ ਸਨਮਾਨਿਤ ਕੀਤਾ।
ਸਰ, ਅੱਜ ਯੁਵਾ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਨਾਲ ਅਗਰਵਾਲ ਸਮਾਜ ਵੱਲੋਂ ਮੈਗਾ ਕੈਂਪ ਲਾਇਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ ਦੇਖੋ, ਬੜਾ ਇੱਕ ਤਰ੍ਹਾਂ ਦਾ ਪੁੰਨ ਵਾਲਾ ਕੰਮ ਅਹ ਇਹ ਕੰਮ ਆ ਜੀ। ਜਿਵੇਂ ਕਿ ਮੌਸਮ ਦੇ ਕਾਰਨ, ਮੈਂ ਤਾਂ ਕਹੂੰਗਾ ਐਨਵਾਇਰਮੈਂਟ ਦੇ ਕਾਰਨ ਇੰਨੀਆਂ ਕੁ ਬਿਮਾਰੀਆਂ ਛੋਟੀਆਂ ਛੋਟੀਆਂ ਨਿਕਲ ਕੇ ਸਾਹਮਣੇ ਆ ਰਹੀਆਂ, ਵਾਇਰਲ ਫੈਲ ਰਿਹਾ। ਮੇਰਾ ਆਪਦਾ ਗਲਾ ਖਰਾਬ ਹੋਇਆ ਪਿਆ ਔਰ ਕਈ ਐਸੇ ਘਰਾਣੇ ਆ ਗਰੀਬ, ਮੈਂ ਆਖੂੰਗਾ, ਮਤਲਬ ਕਿ ਜਿਨ੍ਹਾਂ ਦੀ ਇਹ ਹੈਸੀਅਤ ਨਹੀਂ ਮੈਡੀਸਨ ਲੈਣ ਦੀ, ਉਹਨਾਂ ਵਾਸਤੇ ਇਹ ਰਾਮਬਾਣ ਆਪਣਾ ਸਿੱਧ ਹੋਊਗਾ ਜੀ। ਇੱਕ ਬਹੁਤ ਵੱਡਾ ਆਪਣਾ ਵਿਸ਼ਾਲ ਮੈਗਾ ਕੈਂਪ ਆ ਔਰ ਮੈਂ ਇਸ ਗੱਲ ਦੀ ਵਧਾਈ ਦਿੰਦਾ ਡਾਕਟਰ ਰੋਬਿਨ ਹੋਰਿਆਂ ਨੂੰ, ਅਸ਼ੀਰਵਾਦ ਆਪਣਾ ਹਸਪੀਟਲ ਆ ਉਹਨਾਂ ਦਾ, ਕਿ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਤੇ ਸਾਰੀ ਆਪਣੀ ਅਗਰਵਾਲ ਸਭਾ ਜਿਨ੍ਹਾਂ ਨੇ ਇਹ ਇਨੀਸ਼ੀਏਟਿਵ ਲਿਆ ਕਿ ਅਸੀਂ ਸਮਾਜ ਦੀ ਕੋਈ ਸੇਵਾ ਕਰ ਸਕੀਏ। ਔਰ ਬੜੀ ਅੱਛੀ ਗੱਲ ਆ ਜੀ, ਜੇ ਕਿਸੇ ਆਮ ਤੌਰ ਤੇ ਆਪਣੇ ਇਹੀ ਚੱਲਦਾ ਵੀ ਆਪਾਂ ਲੰਗਰ ਲਾ ਦਿੰਦੇ ਆ ਜੀ, ਚਾਹ ਦਾ ਲਾਤਾ ਕਿਸੇ ਨੇ, ਪਕੌੜਿਆਂ ਦਾ ਲਾਤਾ ਕਿਸੇ ਨੇ, ਪ੍ਰਸ਼ਾਦੇ ਪਾਣੀ ਦਾ ਲਾਤਾ, ਇਹ ਤਾਂ ਅਕਸਰ ਹੀ ਆਪਾਂ ਨੂੰ ਦੇਖਣ ਨੂੰ ਮਿਲਦੇ ਆ, ਪਰ ਇਹਨਾਂ ਨੂੰ ਮੈਂ ਇਸ ਗੱਲ ਦੀ ਵਧਾਈ ਦਿੰਦਾ ਕਿ ਇਹਨਾਂ ਨੇ ਇੱਕ ਮੈਡੀਕਲ ਕੈਂਪ ਦਾ ਲੰਗਰ ਲਾਇਆ, ਜਿਹਦੇ ਚ ਹਰੇਕ ਇਲਾਜ ਆ ਜੀ। ਜਿਵੇਂ ਆਰਥੋ ਦੇ ਡਾਕਟਰ ਬੈਠੇ ਆ, ਹਾਰਟ ਦੇ ਡਾਕਟਰ ਬੈਠੇ ਆ, ਸਕਿਨ ਦੇ ਡਾਕਟਰ ਬੈਠੇ ਆ, ਸਾਈਕੈਟ੍ਰਿਸਟ ਬੈਠੇ ਆ, ਨਾਲ ਦੀ ਨਾਲ ਇਸ ਪਾਸੇ ਆਪਣਾ ਸ਼ੂਗਰ ਦੇ ਡਾਕਟਰ ਬੈਠੇ ਆ। ਟੈਸਟ ਕਰਕੇ ਔਰ ਫ੍ਰੀ ਆਫ ਕਾਸਟ ਮੈਡੀਸਨ ਦੇਣਗੇ ਨਾਲ ਦੀ ਨਾਲ ਹੀ ਤਤਪਰੀ। ਤੇ ਦਸ ਦਿਨ ਦੀ ਓਪੀਡੀ ਵੀ ਆਸ਼ੀਰਵਾਦ ਹਸਪੀਟਲ ਦੇ ਵਿੱਚ ਹਰੇਕ ਦੀ ਫ੍ਰੀ ਕਰਤੀ। ਔਰ ਬਹੁਤ ਵੱਡਾ ਇਹ ਆਪਣਾ ਉਪਰਾਲਾ ਜੀ। ਉਹ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਜੀ, ਤੰਦਰੁਸਤ ਕੀ ਦੁੱਖ ਦੀ ਸਾਰ ਜਾਣੇ, ਦੁੱਖ ਪੁੱਛੀਏ ਕਿਸੇ ਬਿਮਾਰ ਨੂੰ ਜੀ। ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਅੱਜ ਮੈਡੀਸਨ ਆਪਣਾ ਹੱਥ 'ਚ ਹੋਊਗੀ ਤੇ ਉਹਨਾਂ ਦੀ ਸਿਹਤ ਠੀਕ ਹੋਊਗੀ।
ਤੇ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਮੈਂ ਇਹੀ ਸੰਸਥਾ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਬਹੁਤ ਅੱਛਾ ਪੁੰਨ ਵਾਲਾ ਕੰਮ ਤੁਸੀਂ ਕੀਤਾ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪ੍ਰਮਾਤਮਾ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ੇ, ਇੰਨੀ ਕੁ ਤੁਹਾਨੂੰ ਪ੍ਰਮਾਤਮਾ ਸ਼ਕਤੀ ਬਖਸ਼ੇ ਕਿ ਐਵੇਂ ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹੋ ਜਿਹੀ ਸੇਵਾ ਕਰਦੇ ਰਹੋ।
ਮੌਂਟੀ ਜੀ, ਅੱਜ ਯੁਵਾ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਦੇ ਨਾਲ ਅਗਰਵਾਲ ਸਭਾ ਵੱਲੋਂ ਕੈਂਪ ਲਾਇਆ ਗਿਆ, ਮੈਗਾ ਕੈਂਪ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਜੋ ਇਹ ਕੈਂਪ ਲਗਾਇਆ ਜਾ ਰਿਹਾ ਜੀ, ਮੁਫਤ ਮੈਗਾ ਵਿਸ਼ਾਲ ਕੈਂਪ, ਇਹਦਾ ਲਾਉਣ ਦਾ ਮੋਟਿਵ ਇਹ ਸੀ ਵੀ ਜਿੰਨੇ ਵੀ ਲੋੜਵੰਦ ਪਰਿਵਾਰ ਹੈ, ਜਿਹੜੇ ਵੱਡੇ ਵੱਡੇ ਟੈਸਟ ਨਹੀਂ ਕਰਵਾ ਸਕਦੇ, ਅਸੀਂ ਉਹਨਾਂ ਦਾ ਇੱਥੇ ਮੁਫਤ ਇਲਾਜ ਕਰੀਏ। ਇਸ ਕੈਂਪ ਦੇ ਵਿੱਚ ਆਸ਼ੀਰਵਾਦ ਹਸਪੀਟਲ ਦੇ ਸਹਿਯੋਗ ਨਾਲ ਡਾਕਟਰ ਰੋਬਿਨ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੀ ਟੀਮ ਤੋਂ ਡਾਕਟਰ ਸੁਰਿੰਦਰ ਜੀ, ਅਹ ਦਿਲ, ਛਾਤੀ, ਅਹ ਸ਼ੂਗਰ ਦੇ ਰੋਗਾਂ ਦੇ ਮਾਹਿਰ, ਤੇ ਨਾਲ ਡਾਕਟਰ ਖੇਮਨ ਗਰੋਵਰ ਜੀ, ਹੱਡੀਆਂ ਤੇ ਜੋੜਾਂ ਦੇ ਮਾਹਿਰ, ਤੇ ਡਾਕਟਰ ਸਮਰੀਤ ਜੀ, ਚਮੜੀ ਦੇ ਰੋਗਾਂ ਦੇ ਮਾਹਿਰ, ਤੇ ਇਸ ਤੋਂ ਇਲਾਵਾ ਸਿਵਲ ਹਸਪਤਾਲ ਗਿੱਦੜਬਾਹਾ ਦੇ ਹੋਣਹਾਰ ਡਾਕਟਰ ਡਾਕਟਰ ਵਰੁਣ ਬਾਂਸਲ ਜੀ, ਅਹ ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੈ ਤੇ ਮਰੀਜ਼ਾਂ ਦੀ ਜਿਹੜੀ ਉਹ ਚੈੱਕਅਪ ਕਰ ਰਹੇ ਆ, ਅੰਦਰ ਚੈੱਕਅਪ ਚੱਲ ਰਿਹਾ ਉਹਨਾਂ ਦਾ। ਇਸ ਕੈਂਪ ਦੇ ਵਿੱਚ ਜੋ ਟੈਸਟ ਹੋ ਰਹੇ ਹੈ, ਕਰੀਬ ਅੱਠ ਹਜ਼ਾਰ ਰੁਪਏ ਦੇ ਇੱਕ ਜਣੇ ਦੇ ਟੈਸਟ ਹੋ ਰਹੇ ਹੈ, ਜਿਹਨੂੰ ਲੋੜ ਹੈ ਉਹ ਬਿਲਕੁਲ ਫ੍ਰੀ ਹੈ। ਨਾਲ ਹੈ ਜੋ ਦਵਾਈਆਂ ਹੈ ਉਹ ਵੀ ਬਿਲਕੁਲ ਫ੍ਰੀ ਹੈ। ਤੇ ਆਸ਼ੀਰਵਾਦ ਹਸਪੀਟਲ ਦੇ ਵਿੱਚ ਦਸ ਦਿਨ ਦੀ ਜੋ ਇੱਥੋਂ ਪੇਸ਼ੈਂਟ ਆਉਣਗੇ, ਉਹਨਾਂ ਦੀ ਦਸ ਦਿਨ ਦੀ ਓਪੀਡੀ ਵੀ ਫ੍ਰੀ ਹੈ।
गिद्दड़बाहा से पत्रकार गोविंद गुप्ता की रिपोर्ट।